ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਅਕਤੂਬਰ 2024 ਵਿੱਚ 5 ਨਵੇਂ CRA ਲਾਭ ਭੁਗਤਾਨ ਨਿਕਲ ਕੇ ਸਾਹਮਣੇ ਆ ਰਹੇ ਨੇ। CRA ਲਾਭ ਭੁਗਤਾਨ ਕੈਨੇਡੀਅਨ ਕੈਨੇਡਾ ਰੈਵਨਿਊ ਏਜੰਸੀ ਤੋਂ ਭੁਗਤਾਨਾਂ ਦੇ ਇੱਕ ਨਵੇਂ ਦੌਰ ਦੀ ਉਮੀਦ ਕਰ ਸਕਦੇ ਹਾਂ, ਜਿਸ ਦਾ ਉਦੇਸ਼ ਅਕਤੂਬਰ 2024 ਵਿੱਚ ਵਧਦੀ ਰਹਿਣੀ ਸਹਿਣੀ ਦੀਆਂ ਲਾਗਤਾਂ ਦੇ ਵਿਚਕਾਰ ਵਿੱਤੀ ਰਾਹਤ ਦੀ ਪੇਸ਼ਕਸ਼ ਕਰਨਾ ਹੈ। ਭੁਗਤਾਨ ਕੀਤੇ ਜਾਣ ਵਾਲੇ 5 ਵੱਡੇ ਲਾਭ ਦੇ ਨਾਲ ਇਹ ਯੋਗ ਕੈਨੇਡੀਅਨ ਨਿਵਾਸੀਆਂ ਦੇ ਲਈ ਅਸਥਾਈ ਕਾਮਿਆਂ ਅਤੇ ਨਵੇਂ ਆਉਣ ਵਾਲਿਆਂ ਸਮੇਤ ਇਹ ਯਕੀਨੀ ਬਣਾਉਣ ਲਈ ਇੱਕ ਨਾਜ਼ੁਕ ਸਮਾਂ ਹੈ ਕਿ ਉਹਨਾਂ ਨੂੰ ਉਹ ਵਿੱਤੀ ਸਹਾਇਤਾ ਮਿਲਦੀ ਹੈ ਜਿਸ ਦੇ ਉਹ ਹੱਕਦਾਰ ਨੇ। ਭਾਵੇਂ ਤੁਸੀਂ ਕੈਨੇਡੀਅਨ ਨਾਗਰਿਕ ਹੋ, ਸਥਾਈ ਨਿਵਾਸੀ ਹੋ ਜਾਂ ਫਿਰ ਅਸਥਾਈ ਨਿਵਾਸੀ ਹੋ, ਜਿਵੇਂ ਕਿ ਵਰਕ ਪਰਮਿਟ ਧਾਰਕ, ਅੰਤਰਰਾਸ਼ਟਰੀ ਵਿਦਿਆਰਥੀ ਜਾਂ ਭੁਗਤਾਨ ਮਹੱਤਵਪੂਰਨ ਵਿੱਤੀ ਮਦਦ ਪ੍ਰਦਾਨ ਕਰ ਸਕਦੇ ਹੋ। canada ਵਿੱਚ ਆਉਣ ਵਾਲੇ ਤੋਂ ਪਹੁੰਚਣ ਤੋਂ ਬਾਅਦ ਇਹਨਾਂ ਲਾਭਾਂ ਲਈ ਅਪਲਾਈ ਕਰਨਾ ਉਪਲਬਧ ਵਿੱਤੀ ਸਹਾਇਤਾ ਵੱਧ ਤੋਂ ਵੱਧ ਜ਼ਰੂਰੀ ਹੈ। Canadian child benefit, HST, GST ਭੁਗਤਾਨ, Advanced Canadian Worker Benefit, Canada Carbon Rebate, Ontario Trillium Benefit ਅਤੇ ਅਸਥਾਈ ਨਿਵਾਸੀ ਅਤੇ ਆਉਣ ਵਾਲੇ ਨਵੇਂ ਯੋਗਤਾ, ਇਹਨਾਂ ਦੇ ਉੱਪਰ ਜਿੱਥੇ ਆਪਾਂ ਅੱਜ ਗੱਲਬਾਤ ਕਰਾਂਗੇ। ਕੈਨੇਡਾ ਚਾਈਲਡ ਬੈਨੀਫਿਟ ਇੱਕ ਟੈਕਸ ਮੁਕਤ ਮਹੀਨਾਵਾਰ ਭੁਗਤਾਨ ਹੈ ਜੋ ਪਰਿਵਾਰਾਂ ਨੂੰ 18 ਸਾਲ ਦੀ ਉਮਰ ਤੋਂ ਘੱਟ ਉਮਰ ਦੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਖਰਚਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਲਈ ਕੀਤਾ ਜਾਂਦਾ ਹੈ। ਲਾਭ ਦੀ ਰਕਮ ਪਰਿਵਾਰ ਦੀ ਐਡਜਸਟ ਫੈਮਿਲੀ ਨੈਟ ਇਨਕਮ ਦੇ ਆਧਾਰ ਤੇ ਅਤੇ ਜੁਲਾਈ ਵਿੱਚ ਸਾਲਾਨਾ ਮੁੜ ਗਣਨਾ ਕੀਤੀ। ਯੋਗਤਾ ਸਾਰੇ ਕੈਨੇਡੀਅਨ ਨਿਵਾਸੀ, ਸਥਾਈ ਨਿਵਾਸੀ ਸਮੇਤ ਘੱਟੋ ਘੱਟ ਲਾਗਤ 18 ਮਹੀਨਿਆਂ ਤੋਂ canada ਵਿੱਚ ਰਹਿ ਰਹੇ ਤੇ 19ਵੇਂ ਮਹੀਨੇ ਵਿੱਚ ਇੱਕ ਵੈਧ ਪਰਮਿਟ ਦੇ ਯੋਗ ਨੇ। ਤੇ CCB ਪ੍ਰਾਪਤ ਕਰਨਾ ਸ਼ੁਰੂ ਕਰਨ ਲਈ ਪਰਿਵਾਰਾਂ ਨੂੰ canada ਵਿੱਚ ਸੈਟਲ ਹੋਣ ਤੋਂ ਬਾਅਦ ਅਰਜ਼ੀ ਦੇਣ ਦੀ ਲੋੜ। canada ਵਿੱਚ ਨਵੇਂ ਆਉਣ ਵਾਲੇ ਜਿਨ੍ਹਾਂ ਟੈਕਸ ਭਰਨ ਦੀ ਸੀਮਾ ਤੋਂ ਬਾਅਦ ਆਏ ਨੇ, ਉਹਨਾਂ ਨੂੰ ਮੇਰੇ ਖਾਤੇ ਦੀ ਵਰਤੋਂ ਕਰਕੇ CCB online ਅਰਜ਼ੀ ਦੇਣ ਦੀ ਲੋੜ ਜਾਂ form RC66 Canada Child Benefit application ਭਰ ਕੇ ਹਸਤਾਖਰ ਕਰਕੇ ਤੁਹਾਡੇ ਟੈਕਸ ਕੇਂਦਰ ਨੂੰ ਡਾਕ ਰਾਹੀਂ ਅਰਜ਼ੀ ਕਰਨੀ ਪਵੇਗੀ। 6 ਸਾਲ ਘੱਟੋ ਘੱਟ ਦੀ ਉਮਰ ਦੇ ਹਰੇਕ ਬੱਚੇ ਲਈ ਯੋਗ ਪਰਿਵਾਰ ਸਾਲਾਨਾ $7,786.92 ਤੱਕ ਪ੍ਰਾਪਤ ਕਰ ਸਕਦੇ ਨੇ, ਜਦੋਂ ਕਿ 6 ਤੋਂ 17 ਸਾਲ ਦੀ ਉਮਰ ਦੇ ਬੱਚਿਆਂ ਵਾਲੇ ਪਰਿਵਾਰਾਂ ਨੂੰ 6570 ਸਾਲਾਨਾ ਜੋ ਡਾਲਰ ਦਿੱਤੇ ਜਾਣਗੇ ਤੇ ਉਹ ਇਹ ਡਾਲਰ ਪ੍ਰਾਪਤ ਕਰ ਸਕਦੇ ਨੇ। ਇਹਨਾਂ ਭੁਗਤਾਨਾਂ ਦੀ ਜਿੱਥੇ ਗੱਲ ਕੀਤੀ ਜਾਵੇ ਤਾਂ ਇਹ ਹੌਲੀ-ਹੌਲੀ ਘਟਦੇ ਜਾਂਦੇ ਨੇ, ਕਿਉਂਕਿ AFNI $36,502 ਤੋਂ ਵੱਧ ਜਾਂਦੀ ਹੈ। ਅਗਲੀ ਭੁਗਤਾਨ ਮਿਤੀਆਂ ਦੀ ਗੱਲ ਕੀਤੀ ਜਾਵੇ ਤਾਂ ਆਪਣੀ ਅਗਲੀ CCB ਕਿਸ਼ਤ ਲਈ ਅਕਤੂਬਰ 18, ਨਵੰਬਰ 20 ਅਤੇ ਦਸੰਬਰ 13 2024 ਲਈ ਆਪਣੇ ਕੈਲੰਡਰ ਨੂੰ ਚਿੰਨ੍ਹਤ ਤੁਸੀਂ ਕਰ ਸਕਦੇ ਹੋ।
HST GST ਭੁਗਤਾਨ ਕ੍ਰੈਡਿਟ ਇੱਕ ਤਿਮਾਹੀ ਟੈਕਸ ਮੁਕਤ ਭੁਗਤਾਨ ਹੈ, ਜੋ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਪਰਿਵਾਰਾਂ ਨੂੰ ਵਸਤੂਆਂ ਦੀ ਸੇਵਾਵਾਂ ਟੈਕਸ ਅਤੇ ਹਾਰਮੋਨਾਈਜ਼ਡ ਸੇਲ ਟੈਕਸ ਦੀ ਲਾਗਤ ਦਾ ਪ੍ਰਬੰਧਨ ਕਰਨ ਵਿੱਚ ਮਦਦ ਕਰਦਾ ਹੈ। canada ਨਿਵਾਸੀਆਂ ਲਈ ਟੈਕਸ ਭਰਨ ਤੇ ਸਵੈਚਾਲਿਤ ਅਸਥਾਈ ਨਿਵਾਸੀ ਸਮੇਤ ਕੋਈ ਵੱਖਰੀ ਅਰਜ਼ੀ ਦੇਣ ਦੀ ਜ਼ਰੂਰਤ ਨਹੀਂ ਹੈ। ਭੁਗਤਾਨ ਦੀ ਜੇ ਰਕਮ ਦੀ ਗੱਲ ਕੀਤੀ ਜਾਵੇ ਤਾਂ ਵਿਅਕਤੀ ਸਾਲਾਨਾ 519 ਤੱਕ ਪ੍ਰਾਪਤ ਕਰ ਸਕਦੇ ਨੇ, ਜੋ 680 ਤੱਕ 19 ਸਾਲ ਤੋਂ ਘੱਟ ਉਮਰ ਦੇ ਬੱਚੇ ਪ੍ਰਤੀ ਵਾਧੂ 179 ਦੇ ਨਾਲ ਨੇ। ਅਗਲੀ ਭੁਗਤਾਨ ਮਿਤੀ ਅਗਲੇ GST HST credit ਦੀ ਉਮਰ 4 ਅਕਤੂਬਰ 2024, ਉਸ ਤੋਂ ਬਾਅਦ 3 ਜਨਵਰੀ 2025 ਤੇ 4 ਅਪ੍ਰੈਲ 2025। ਐਡਵਾਂਸਡ canada ਵਰਕਰ ਬੈਨੀਫਿਟਸ ਦੀ ਗੱਲ ਕੀਤੀ ਜਾਵੇ ਤਾਂ ਐਡਵਾਂਸਡ canada ਵਰਕਰ ਬੈਨੀਫਿਟਸ ਘੱਟ ਆਮਦਨੀ ਵਾਲੇ ਵਿਅਕਤੀ ਅਤੇ ਪਰਿਵਾਰਾਂ ਦੀ ਵਾਪਸੀਯੋਗ ਟੈਕਸ ਕ੍ਰੈਡਿਟ ਪ੍ਰਦਾਨ ਕਰਦੀ ਹੈ। ਲਾਭ ਦਾ ਮਤਲਬ ਕੰਮ ਨੂੰ ਉਤਸ਼ਾਹਿਤ ਕਰਨਾ ਤੇ ਮਾਮੂਲੀ ਆਮਦਨ ਵਾਲੇ ਲੋਕਾਂ ਦੀ ਸਹਾਇਤਾ ਕਰਨਾ ਹੈ। ਯੋਗਤਾ: ਤੁਹਾਨੂੰ 19 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਕੈਨੇਡੀਅਨ ਨਿਵਾਸੀ ਹੋਣੇ ਚਾਹੀਦੇ ਹਨ ਜਾਂ ਫਿਰ ਤੁਹਾਡੇ ਜੀਵਨ ਸਾਥੀ ਜਾਂ ਬੱਚੇ ਨਾਲ ਤੁਸੀਂ ਰਹਿੰਦੇ ਹੋਣੇ ਚਾਹੀਦੇ ਹੋ। ਆਮਦਨੀ ਥ੍ਰੈਸ਼ਹੋਲਡ ਸੂਬੇ ਦੇ ਅਨੁਸਾਰ ਵੱਖ-ਵੱਖ ਹੋ ਸਕਦੇ ਨੇ। ਭੁਗਤਾਨ ਦੀ ਰਕਮ ਸਿੰਗਲ ਵਿਅਕਤੀ ਸਾਲਾਨਾ 1518 ਤੱਕ ਪ੍ਰਾਪਤ ਕਰ ਸਕਦੇ ਹੋ ਅਤੇ ਪਰਿਵਾਰ 2616 ਤੱਕ ਤਿੰਨ ਤਿਮਾਹੀ ਭੁਗਤਾਨਾਂ ਵਿੱਚ ਵੰਡੇ ਗਏ ਨੇ। ਅਗਲੇ ਭੁਗਤਾਨਾਂ ਦੀ ਮਿਤੀ ਆਉਣ ਵਾਲੀ ਭੁਗਤਾਨਾਂ ਦੀ ਮਿਤੀ ਵਿੱਚ 11 ਅਕਤੂਬਰ 2024 ਤੇ 10 ਜਨਵਰੀ 2025 ਤੱਕ ਨੇ। ਤੇ Canada ਕਾਰਬਨ ਰਿਬੇਟ CCR, ਪਹਿਲਾਂ CAIP ਵਜੋਂ ਜਾਣਿਆ ਜਾਂਦਾ ਸੀ। ਕਾਰਬਨ ਰਿਬੇਟ ਸੰਘੀ ਪ੍ਰਦੂਸ਼ਣ ਦੀਆਂ ਕੀਮਤਾਂ ਨਾਲ ਸੰਬੰਧਿਤ ਲਾਗਤ ਨੂੰ ਪੂਰਾ ਕਰਨ ਲਈ ਤਿਆਰ ਕੀਤਾ ਜਾਂਦਾ, ਜਿਸ ਨਾਲ ਵਾਤਾਵਰਣ ਅਨੁਕੂਲ ਨੀਤੀਆਂ ਕੈਨੇਡੀਅਨ ਲਈ ਵਧੇਰੇ ਕਿਫਾਇਤੀ ਬਣ ਜਾਂਦੀਆਂ ਨੇ। ਯੋਗਤਾ ਅਲਬਰਟਾ, ਸਸਕੈਚੁਅਨ, ਮੈਨੀਟੋਬਾ, ਅੰਟਾਰੀਓ ਹੋਰ ਸਮੇਤ ਸੰਘੀ ਪ੍ਰਦੂਸ਼ਣ ਕੀਮਤਾਂ ਦੇ ਅਧੀਨ ਹੋਣ ਵਾਲੇ ਸੂਬਿਆਂ ਦੇ ਨਿਵਾਸੀ ਲਈ ਉਪਲਬਧ ਹੈ। ਤੇ ਭੁਗਤਾਨ ਦੀ ਰਕਮ ਪੇਂਡੂ ਜਾਂ ਛੋਟੇ ਭਾਈਚਾਰੇ ਦੇ ਵਸਨੀਕਾਂ ਲਈ ਵਾਧੂ ਰਕਮ ਨਾਲ ਭੁਗਤਾਨ ਦਾ ਪ੍ਰਾਂਤ ਅਤੇ ਖੇਤਰ ਦੁਆਰਾ ਵੱਖ ਹੋ ਸਕਦੇ ਨੇ। ਅਗਲੇ ਭੁਗਤਾਨ ਦੀਆਂ ਮਿਤੀਆਂ 15 ਅਕਤੂਬਰ 2024, 15 ਜਨਵਰੀ 2025 ਤੇ 14 ਅਪ੍ਰੈਲ 2025 ਨੂੰ CCR ਭੁਗਤਾਨ ਹੋਣਗੇ। ਅੰਟਾਰੀਓ ਟ੍ਰਿਲੀਅਮ ਬੈਨੀਫਿਟ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਘੱਟ ਤੋਂ ਘੱਟ ਆਮਦਨੀ, ਦਰਮਿਆਨੇ ਅਤੇ ਅੰਟਾਰੀਓ ਦੇ ਨਿਵਾਸੀਆਂ ਨੂੰ ਜਿੱਥੇ ਰਾਹਤ ਪ੍ਰਦਾਨ ਕਰਦਾ। ਇਹ ਤਿੰਨ ਕ੍ਰੈਡਿਟ ਨੂੰ ਜੋੜਦਾ: Ontario energy property tax credit tax, Ontario sale tax ਤੇ ਨਾਰਦਰਨ ਓਂਟਾਰੀਓ ਦੇ ਵਿੱਚ ਐਨਰਜੀ ਕ੍ਰੈਡਿਟ। ਯੋਗਤਾ: ਤੁਹਾਨੂੰ ਲਾਜ਼ਮੀ ਤੌਰ ਤੇ ਓਂਟਾਰੀਓ ਦਾ ਨਿਵਾਸੀ ਹੋਣਾ ਚਾਹੀਦਾ। ਤੁਹਾਨੂੰ 2023 ਦੀ ਟੈਕਸ ਰਿਟਰਨ ਭਰਨੀ ਜ਼ਰੂਰੀ ਹੈ। ਅਸਥਾਈ ਨਿਵਾਸੀ ਜੋ ਰਿਹਾਇਸ਼ੀ ਲੋੜਾਂ ਪੂਰੀਆਂ ਕਰਦੇ ਨੇ, ਉਹ ਵੀ ਯੋਗ ਹੋ ਸਕਦੇ ਨੇ। ਭੁਗਤਾਨ ਦੀ ਰਕਮ ਤੁਹਾਡੀ ਸਥਿਤੀ ਤੇ ਆਮਦਨ ਦੇ ਆਧਾਰ ਤੇ ਵੱਖ-ਵੱਖ ਹੁੰਦੀ ਹੈ, ਪਰ OTB ਸਾਲਾਨਾ 1013 ਤੱਕ ਪ੍ਰਦਾਨ ਕਰ ਸਕਦੀ ਹੈ ਤੇ ਟੈਕਸ ਭਰਨ ਵੇਲੇ ਚੁਣੀ ਗਈ ਤਰਜੀਹ ਦੇ ਆਧਾਰ ਤੇ ਇਹ ਮਹੀਨਾਵਾਰ ਇੱਕ ਭੁਗਤਾਨ ਕੀਤਾ ਜਾ ਸਕਦਾ ਹੈ। ਅਗਲੀ ਭੁਗਤਾਨ ਮਿਤੀ 10 ਅਕਤੂਬਰ 2024 ਨੂੰ ਅਗਲੇ OTB ਭੁਗਤਾਨ ਦੀ ਉਮੀਦ ਕਰੋ। ਅਸਥਾਈ ਨਿਵਾਸੀ ਅਤੇ ਆਉਣ ਵਾਲੇ ਨਵੇਂ ਯੋਗਤਾ ਦੀ ਜੇ ਗੱਲ ਕੀਤੀ ਜਾਵੇ ਤਾਂ ਅਸਥਾਈ ਨਿਵਾਸ ਜਿਵੇਂ ਕਿ ਅੰਤਰਰਾਸ਼ਟਰੀ ਅਤੇ ਵਰਕ ਪਰਮਿਟ ਧਾਰਕਾਂ ਨੂੰ ਵੀ ਇਹਨਾਂ CRA ਲਾਭਾਂ ਦਾ ਯੋਗ ਹੈ ਤੇ ਬਸ਼ਰਤੇ ਕਿ ਉਹ ਰਿਹਾਇਸ਼ ਤੇ ਆਮਦਨ ਦੀ ਲੋੜਾਂ ਨੂੰ ਪੂਰੀਆਂ ਕਰਦੇ ਹੋਣ। canada ਵਿੱਚ ਨਵੇਂ ਆਉਣ ਵਾਲਿਆਂ ਨੂੰ ਪਹੁੰਚਣ ਤੋਂ ਬਾਅਦ ਇਹਨਾਂ ਲਾਭਾਂ ਦੀ ਅਰਜ਼ੀ ਦੇਣਾ ਮਹੱਤਵਪੂਰਨ ਹੈ, ਕਿਉਂਕਿ ਅਜਿਹਾ ਕਰਨ ਨਾਲ ਮਹੱਤਵਪੂਰਨ ਵਿੱਤੀ ਸਹਾਇਤਾ ਦੀ ਪੇਸ਼ਕਸ਼ ਹੋ ਸਕਦੀ ਹੈ। ਉਦਾਹਰਨ ਲਈ, ਨਵੇਂ ਜ਼ਮੀਨ ਵਾਲੇ ਪਰਿਵਾਰਾਂ ਦੀ CCB ਲਈ ਅਰਜ਼ੀ ਦੇਣੀ ਤੇ ਉਹ ਰਿਹਾਇਸ਼ ਮਾਪਦੰਡਾਂ ਨੂੰ ਪੂਰਾ ਕਰ ਸਕਦੇ ਨੇ। CRA ਲਾਭਾਂ ਲਈ ਅਪਲਾਈ ਕਰਨਾ ਤੁਹਾਡੇ ਮਾਈ CRA ਖਾਤੇ ਰਾਹੀਂ ਜਾਂ ਤੁਹਾਡੇ ਟੈਕਸ ਕੇਂਦਰ ਦੇ ਨਾਲ ਸੰਬੰਧਿਤ ਫਾਰਮ ਜਮ੍ਹਾਂ ਕਰਕੇ ਆਸਾਨੀ ਨਾਲ ਕੀਤਾ ਜਾ ਸਕਦਾ ਹੈ। ਯੋਗਤਾ ਦੇ ਮਾਪਦੰਡ, ਭੁਗਤਾਨ ਸਮਾਂ ਸਾਰਣੀ, ਇਹਨਾਂ ਲਾਭਾਂ ਨੂੰ ਕਿਵੇਂ ਕਰੀਏ, ਇਸ ਬਾਰੇ ਵੀ CRA ਦੀ ਵੈਬਸਾਈਟ ਤੇ ਤੁਸੀਂ ਜਾ ਸਕਦੇ ਹੋ। ਇਹ ਯਕੀਨੀ ਬਣਾਉਣਾ ਕਿ ਤੁਹਾਨੂੰ ਭੁਗਤਾਨ ਬਾਰੇ ਸੂਚਿਤ ਅਪ ਟੂ ਡੇਟ ਵਿੱਤੀ ਚੁਣੌਤੀਆਂ ਨੈਵੀਗੇਟ ਕਰਨ ਦੀ ਕੁੰਜੀ ਹੈ, ਖਾਸ ਕਰਕੇ canada ਜਾਂ ਇੱਕ ਨਵੇਂ ਸਥਾਈ ਨਿਵਾਸੀ ਵਜੋਂ। ਅਕਤੂਬਰ 2024 ਵਿੱਚ ਆਉਣ ਵਾਲੇ CRA ਲਾਭ ਭੁਗਤਾਨ ਕੀ ਨੇ? GST HST credit October 4, 2024, Canada child benefit October 18, 2024, advanced Canada workers benefit October 11, 2024, Canada carbon ਛੋਟ ਅਕਤੂਬਰ 15, 2024 ਤੇ ਓਨਟਾਰੀਓ ਟ੍ਰਿਲੀਅਮ ਲਾਭ ਅਕਤੂਬਰ 10, 2024। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੇ, ਸੁਣਨੇ, ਪੜ੍ਹਨੇ ਤਾਂ ਬਣੇ ਰਹੋ ਆਜ਼ ਨਿਊਜ਼ ਦੇ ਨਾਲ।